Punjabi industry ਨਾਲ ਜੁੜੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਹਾਨੂੰ ਦੱਸ ਦਈਏ ਕਿ ਮੋਹਾਲੀ ਦੇ ਸੈਕਟਰ ਅਠੱਤਰ ਦੇ ਵਿੱਚ ਇੱਕ ਜਿਮ ਦੇ ਵਿੱਚ ਪੰਜਾਬੀ ਗਾਇਕ ਮੰਗੂ ਗਿੱਲ ਜਿਹੜਾ ਹੈ ਕਸਰਤ ਕਰਦਾ ਸੀ, ਤਾਂ ਕਸਰਤ ਕਰਨ ਦੇ ਬਾਵਜੂਦ ਜਿਹੜੀ ਹੈ ਇੱਕ ਵਿਅਕਤੀ ਦੇ ਨਾਲ ਉਸਦੀ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ, ਜਿਸ ਦੇ ਨਾਲ ਇੰਨਾ ਵਿਵਾਦ ਵੱਧ ਜਾਂਦਾ ਹੈ ਕਿ ਤੁਸੀਂ ਸੀਸੀਟੀਵੀ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਇਸ ਗਾਇਕ ਦੇ ਵੱਲੋਂ ਜਿਹੜਾ ਹੈ ਦੂਜੇ ਵਿਅਕਤੀ ਦੇ ਪਿਸਤੌਲ ਤਾਣ ਦਿੱਤਾ ਜਾਂਦਾ, ਜਿਸ ਤੋਂ ਬਾਅਦ ਜਿਮ ਦੇ ਵਿੱਚ ਮਾਹੌਲ ਕਾਫੀ ਗਰਮਾ ਜਾਂਦਾ ਹੈ। ਜਿਮ ਦੇ ਮਾਲਕ ਅਤੇ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਦੋਨਾਂ ਨੂੰ ਸ਼ਾਂਤ ਕਰਵਾਇਆ ਜਾਂਦਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਪੰਜਾਬੀ ਗਾਇਕ ਸਤਵੰਤ ਸਿੰਘ ਉਰਫ ਮੰਗੂ ਗਿੱਲ ਜਿਹੜਾ ਹੈ ਜਿਮ ਦੇ ਵਿੱਚ ਕਸਰਤ ਕਰ ਰਿਹਾ ਸੀ, ਜਿਸ ਦੇ ਨਾਲ ਜਿਹੜਾ ਕਸਰਤ ਕਰਦੇ ਕਰਦੇ ਇੱਕ ਵਿਅਕਤੀ ਦੇ ਨਾਲ ਵਿਵਾਦ ਖੜਾ ਹੋ ਜਾਂਦਾ ਹੈ। ਵਿਵਾਦ ਇੰਨਾ ਵੱਧ ਜਾਂਦਾ ਹੈ ਕਿ ਦੂਜੇ ਵਿਅਕਤੀ ਤੋਂ ਵੱਲੋਂ ਕਿਹਾ ਜਾਂਦਾ ਹੈ ਕਿ ਜਿਮ ਤੋਂ ਬਾਹਰ ਆ, ਤੈਨੂੰ ਫੇਰ ਦੇਖਦਾ। ਤਾਂ ਇਸ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਮਾਮਲਾ ਇੱਥੇ ਹੀ ਨਜਿੱਠ ਲੈਂਦੇ ਹਾਂ। ਤਾਂ ਮਾਮਲਾ ਇੰਨਾ ਵੱਧ ਜਾਂਦਾ ਹੈ ਕਿ ਇਸ ਗਾਇਕ ਦੇ ਵੱਲੋਂ ਜਿਹੜਾ ਹੈ ਆਪਣਾ ਪਿਸਤੌਲ ਕੱਢ ਕੇ ਦੂਜੇ ਵਿਅਕਤੀ ਤੇ ਤਾਣ ਦਿੱਤਾ ਜਾਂਦਾ ਹੈ, ਜਿਸ ਦੇ ਮਾਮਲੇ ਦੇ ਵਿੱਚ ਇਸ ਪੰਜਾਬੀ ਸਿੰਗਰ ਨੂੰ ਜਿਹੜਾ ਹੈ ਪੁਲਿਸ ਨੇ ਅੱਜ ਗ੍ਰਿਫਤਾਰ ਕਰ ਲਿਆ ਗਿਆ। ਉਸ ਨੂੰ ਅੱਜ ਅਦਾਲਤ ਦੇ ਵਿੱਚ ਲਿਜਾਇਆ ਜਾਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬੀ ਸਿੰਗਰ ਸਤਵੰਤ ਸਿੰਘ ਅਤੇ ਇਸ ਦੇ ਭਰਾ ਜਸਵੰਤ ਸਿੰਘ ਤੇ ਪੁਲਿਸ ਨੇ ਜਿਹੜਾ ਹੈ ਧਾਰਾ ਤਿੰਨ ਸੌ ਇਕਵੰਜਾ ਦੋ ਅਤੇ ਅਸਲਾ ਐਕਟ ਦੇ ਤਹਿਤ ਜਿਹੜਾ ਮੁਕੱਦਮਾ ਦਰਜ ਕਰਕੇ ਜਿਹੜਾ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ ਇਹ ਪਿੰਡ ਮਾਣੂਕਾ ਮੋਗਾ ਦਾ ਵਾਸੀ ਹੈ ਤੇ ਹੁਣ ਜਿਹੜਾ ਹੈ ਮੋਹਾਲੀ ਦੇ ਪਚਾਸੀ ਸੈਕਟਰ ਦੇ ਵਿੱਚ ਰਹਿ ਰਿਹਾ ਹੈ। ਇਹ ਮਾਮਲਾ ਜਿਹੜਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦਾ ਹੈ। ਜਿੰਮ ਦੇ ਅੰਦਰ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਨੇ, ਉਹਨਾਂ ਦੇ ਵਿੱਚ ਇਹ ਸਾਰੀ ਘਟਨਾ ਜਿਹੜੀ ਹੈ ਮੌਕੇ ਤੇ ਹੀ ਮੌਜੂਦ ਹੋ ਜਾਂਦੀ ਹੈ। ਤਾਂ ਇਸ ਦੇ ਮਾਮਲੇ ਬਾਰੇ ਜਦੋਂ ਪੁਲਿਸ ਨੂੰ ਦੱਸਿਆ ਜਾਂਦਾ ਹੈ ਤਾਂ ਡੀਐਸਪੀ ਵੀ ਜਿਹੜਾ ਹੈ ਜਿੰਮ ਦੇ ਵਿੱਚ ਜਾਂਦਾ ਹੈ, ਤਾਂ ਉਸ ਦੇ ਵੱਲੋਂ ਸਾਰਾ ਜਾਇਜ਼ਾ ਲਿਆ ਜਾਂਦਾ ਹੈ। ਡੀਐਸਪੀ ਨੇ ਕਿਹਾ ਹੈ ਕਿ ਜਦੋਂ ਗਾਇਕ ਕਸਰਤ ਕਰ ਰਿਹਾ ਸੀ ਤਾਂ ਇਸ ਕਸਰਤ ਕਰਦੇ ਸਮੇਂ ਜਿਹੜਾ ਇੱਕ ਵਿਅਕਤੀ ਦੇ ਨਾਲ ਵਿਵਾਦ ਹੋ ਜਾਂਦਾ ਤੇ ਮਾਹੌਲ ਕਾਫੀ ਗਰਮਾ ਜਾਂਦਾ, ਜਿਸ ਦੇ ਕਾਰਨ ਦੋਨਾਂ ਵਿਅਕਤੀਆਂ ਵਿੱਚ ਤੂੰ ਤੂੰ ਮੈਂ ਮੈਂ ਹੋ ਜਾਂਦੀ ਹੈ ਤੇ ਇਸ ਗਾਇਕ ਦੇ ਵੱਲੋਂ ਜਿਹੜੀ ਆਪਣੀ ਪਿਸਤੌਲ ਕੱਢ ਕੇ ਦੂਜੇ ਵਿਅਕਤੀ ਤੇ ਤਾਣ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਬਣਦੀ ਕਾਰਵਾਈ ਜਿਹੜੀ ਹੈ ਪੁਲਿਸ ਦੇ ਵੱਲੋਂ ਗਾਇਕ ਤੇ ਕੀਤੀ ਜਾਂਦੀ ਹੈ ਤੇ ਉਸ ਨੂੰ ਅੱਜ ਹਿਰਾਸਤ ਦੇ ਵਿੱਚ ਲਿਆ ਗਿਆ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਤੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾ ਰਹੀ। ਤੁਹਾਨੂੰ ਦੱਸ ਦਈਏ ਕਿ ਪੰਜਾਬੀ ਗਾਇਕ ਮੰਗੂ ਗਿੱਲ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਉਸ ਦੇ ਕੋਲ ਜਿਹੜਾ ਬੱਤੀ ਬੋਰ ਸੀ ਉਸ ਨੂੰ ਵੀ ਪੁਲਿਸ ਨੇ ਬਰਾਮਦ ਕਰ ਲਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਅਸਲਾ ਹੈ ਉਹ ਲਾਇਸੈਂਸੀ ਹੈ ਤੇ ਪਰ ਇਸ ਦੇ ਵੱਲੋਂ ਜਿਹੜੀ ਹੈ ਅਦਾਲਤ ਦੇ ਵਿੱਚ ਕਾਰਵਾਈ ਹੋਵੇਗੀ। ਅਦਾਲਤ ਦੇ ਵਿੱਚ ਪੇਸ਼ ਹੋਣ ਤੋਂ ਬਾਅਦ ਇਸ ਤੇ ਕਾਰਵਾਈ ਕੀਤੀ ਜਾਵੇਗੀ।
ਬੇਸਿਕਲੀ ਇਹਦੇ 'ਚ ਇੱਕ ਕਲੈਪ ਜਿਮ ਹੈ ਅ, ਸੋਹਾਣਾ ਅ, ਗੁਰਦੁਆਰਾ ਸਾਹਿਬ ਦੇ ਨਾਲ ਕਲੈਪ ਜਿਮ ਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ, ਜਿਹਦੇ 'ਚ ਇੱਕ ਸਤਵੰਤ ਸਿੰਘ ਉਰਫ ਗਿੱਲ ਮਾਣੂਕੇ ਤੇ ਇਹ ਉਹਦਾ ਭਰਾ ਜਸਵੰਤ ਸਿੰਘ ਨੇ ਅ, ਜਿਹੜਾ ਇਹਦੇ ਵਿੱਚ ਕੰਪਲੇਨੈਂਟ ਸੀ ਉਹਦੇ ਨਾਲ ਜਿਮ ਦੇ ਵਿੱਚ ਜਿਮ ਕਰਨ 'ਤੇ ਹੀ ਮਸ਼ੀਨ ਤੋਂ ਉਹਨੂੰ ਲਾਹੁਣ ਲਈ ਝਗੜਾ ਕੀਤਾ ਸੀ ਤੇ ਉਹਨੂੰ ਇਹਨੇ ਪਿਸਟਲ ਵਿਖਾਇਆ ਸੀਗਾ ਤੇ ਉਸ ਰਿਗਾਰਡ ਦੇ ਵਿੱਚ ਅਸੀਂ ਇਹਦੇ ਅ, ਦੋਵੇਂ ਦੋਸ਼ੀਆਂ ਦੇ ਖਿਲਾਫ ਇੱਕ ਸੌ ਛਿਆਨਵੇਂ ਨੰਬਰ ਮੁਕੱਦਮਾ ਡੇਟਡ ਅਠਾਈ ਸੱਤ ਪੱਚੀ ਅੰਡਰ ਸੈਕਸ਼ਨ ਤਿੰਨ ਸੌ ਇਕਵੰਜਾ ਦੀ ਦੋ, ਪੱਚੀ ਚੁਰੰਜਾ ਉਣਾਹਠ ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕਰਕੇ ਤੇ ਐਸ ਐਚ ਓ ਸੋਹਾਣਾ ਦੀ ਟੀਮਾਂ ਨੇ ਅ, ਇਹਨੂੰ ਗ੍ਰਿਫਤਾਰ ਕੀਤਾ ਸੀਗਾ ਉਸੇ ਦਿਨ ਹੀ, ਜਿਹਦੇ ਕੋਲ ਇੱਕ ਪਿਸਟਲ ਪੰਤਾਲੀ ਬੋਰ ਤੇ ਇੱਕ ਰੌਂਦ ਕਾਰਟਰੇਜ ਵੀ ਬਰਾਮਦ ਕੀਤਾ ਸੀ।
ਜਿਸ ਤੱਕ ਹੁਣ ਤੱਕ ਦੀ ਇਨਵੈਸਟੀਗੇਸ਼ਨ ਪਤਾ ਲੱਗਿਆ, ਲਾਇਸੈਂਸੀ ਪਿਸਟਲ ਹੈ?
ਹਾਂਜੀ, ਇਹ ਲਾਇਸੈਂਸੀ ਪ- ਅ, ਅਜੇ ਤੱਕ ਦੇ ਅ, ਉਹਦੇ ਨਾਲ ਅ, ਜਿਹੜਾ ਇਹਨੇ ਆਪਣੇ ਕਾਗਜ਼ ਪੱਤਰ ਵਿਖਾਏ ਹੈ, ਉਹਦੇ ਮੁਤਾਬਕ ਇਹਨੇ ਲਾਇਸ ਇਹਦਾ ਲਾਇਸੈਂਸੀ ਪਿਸਟਲ ਹੈ, ਪਰ ਫਿਰ ਵੀ ਅਸੀਂ ਇਹਦੇ ਰਿਗਾਰਡ ਦੇ ਵਿੱਚ ਅ, ਜਿੱਥੋਂ ਇਹ ਇਸ਼ੂ ਹੋਇਆ ਹੈ, ਉੱਥੋਂ ਵੈਰੀਫਾਈ ਕਰ ਰਹੇ ਹਾਂ।
ਸਰ, ਦੋਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਇੱਕ ਦੀ ਹੋਈ ਹੈ?
ਦੋਵਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਜੀ।
ਕੋਰਟ में ਪੇਸ਼ ਕਰਤਾ ਹੈ?
ਹਾਂਜੀ, ਕੋਰਟ 'ਚ ਪੇਸ਼ ਕਰਕੇ ਇਹਦਾ ਇੱਕ ਦਿਨ ਦੇ ਰਿਮਾਂਡ ਤੇ ਹੈ ਸਾਡੇ ਕੋਲ।